ਦੇ ਮਾਤਾ ਲੱਖੋ ਉਰਫ ਸੁਗੀ ਇਤਿਹਾਸ ਵਿੱਚ ਨਾਮ ਆਉਂਦਾ ਹੈ ਜਿਸ ਦਾ। ਵਾਰ-ਵਾਰ ਅਕਾਲ ਪੁਰਖ ਪ੍ਰਮਾਤਮਾ ਦੀ ਮਿਹਰ ਹੁੰਦੀ ਹੈ, ਪੁੱਤਰ ਜਨਮ ਲੈਂਦਾ ਹੈ, ਕੁਝ ਸਮਾਂ ਪਾ ਕੇ ਪੁੱਤਰ ਅਕਾਲ ਚਲਾਣਾ ਕਰ ਜਾਂਦਾ ਹੈ। ਉਹ ਦੁਖਿਆਰੀ ਮਾਂ ਜਦੋਂ ਭਾਈ ਮਰਦਾਨੇ ਦਾ ਜਨਮ ਹੁੰਦਾ ਹੈ, ਮਨ ਵਿੱਚ ਐਸਾ ਇੱਕ ਵਿਰਾਗ ਹੈ, ਐਸਾ ਇੱਕ ਦੁੱਖ ਪ੍ਰਗਟ ਕਰਦੀ ਹੈ। ਪ੍ਰਮਾਤਮਾ ਦਾਤ ਦਿੰਦਾ ਹੈ ਪੁੱਤਰ ਦੀ, ਪਰ ਦਾਤ ਦੇ ਕੇ ਫਿਰ ਵਾਪਸ ਲੈ ਲੈਂਦਾ। ਇਸ ਵਾਸਤੇ ਭਾਈ ਮਰਦਾਨੇ ਦਾ ਨਾਮ ਮਾਤਾ ਲਖੋ ਨੇ ਲਿਖ ਦਿੱਤਾ ਮਰ ਜਾਣਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਅੱਜ ਦੁਨੀਆ ਨੂੰ ਤਾਰਨ ਹਾਰੇ ਪਹੁੰਚੇ ਨੇ। ਮਾਤਾ ਸੁਖੀ ਦੇ ਘਰ ਜਾ ਕੇ ਵਿਰਾਜਮਾਨ ਹੋਏ ਨੇ। ਜਦੋਂ ਮਾਤਾ ਨੇ ਆਪਣੇ ਪੁੱਤਰ ਨੂੰ ਆਵਾਜ਼ ਮਾਰੀ, ਵੇ ਮਰ ਜਾਣਿਆ ਇੱਧਰ ਆ, ਘਰ ਸੰਤ ਮਹਾਂਪੁਰਖ ਆਏ ਨੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਸੁਣਿਆ ਮਰ ਜਾਣਾ ਤੇ ਮਾਂ ਨੂੰ ਪੁੱਛਦੇ ਨੇ, ਮਾਤਾ ਜੀ ਆਪ ਜੀ ਨੇ ਆਪਣੇ ਪੁੱਤਰ ਨੂੰ ਆਵਾਜ਼ ਮਾਰੀ ਹੈ ਮਰ ਜਾਣਾ ਕਹਿ ਕੇ, ਇਸ ਦਾ ਕਾਰਨ ਕੀ ਹੈ? ਉਸ ਵੇਲੇ ਮਾਤਾ ਸੁਗੀ ਸਾਰਾ ਹਾਲ ਵਰਤਾਂਤ ਦੱਸਦੀ ਹੈ। ਪਾਤਸ਼ਾਹ ਮੇਰੇ ਘਰ ਜਦੋਂ ਵੀ ਪੁੱਤਰ ਜਨਮ ਲੈਂਦਾ ਹੈ, ਕੁਝ ਸਮਾਂ ਪਾ ਕੇ ਅਕਾਲ ਚਲਾਣਾ ਕਰ ਜਾਂਦਾ, ਕਿਸੇ ਦਾ ਮੁਖ ਵੇਖਣਾ ਨਸੀਬ ਹੁੰਦਾ ਹੈ, ਕੋਈ ਦੋ ਚਾਰ ਦਿਨ, ਕੋਈ ਚਾਰ ਮਹੀਨੇ ਕੱਢਦਾ ਹੈ। ਸਮਾਂ ਪਾ ਕੇ ਸਵਾਸਾਂ ਦੀ ਪੂੰਜੀ ਨੂੰ ਸੰਪੂਰਨ ਕਰਦਾ ਹੋਇਆ, ਸੰਸਾਰ ਵਿੱਚ ਯਾਤਰਾ ਕਰਦਾ ਹੋਇਆ ਪਰਮਾਤਮਾ ਦੇ ਚਰਨਾਂ ਵਿੱਚ ਜਾ ਵਿਰਾਜਦਾ ਹੈ। ਇਸ ਵਾਸਤੇ ਪਾਤਸ਼ਾਹ ਮੇਰੇ ਹਿਰਦੇ ਵਿੱਚ ਐਸੀ ਸੱਟ ਵੱਜੀ, ਦਿਲ ਤੇ ਠੇਸ ਵੱਜੀ ਤੇ ਮੈਂ ਇਸ ਦਾ ਨਾਮ ਰੱਖ ਦਿੱਤਾ ਮਰ ਜਾਣਾ, ਕਿ ਇਸ ਨੇ ਵੀ ਨਹੀਂ ਬਚਣਾ, ਇਸ ਨੇ ਮਰ ਜਾਣਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਆਏ ਮਿਹਰਾਂ ਦੇ ਘਰ ਵਿੱਚ, ਕਹਿਣ ਲੱਗੇ ਮਾਤਾ ਜੀ ਮਾਂ ਅੱਜ ਤੋਂ ਬਾਅਦ ਇਸ ਨੂੰ ਮਰ ਜਾਣਾ ਨਾ ਆਖੀਂ। ਤੇ ਮਾਤਾ ਨੇ ਅੱਗੋਂ ਦੋਵੇਂ ਹੱਥ ਜੋੜ ਕੇ ਗਲ ਵਿੱਚ ਪਾ ਕੇ ਪੱਲਾ ਅਰਦਾਸ ਕੀਤੀ, ਪਾਤਸ਼ਾਹ ਫਿਰ ਕੀ ਆਖਾਂ? ਪਾਤਸ਼ਾਹ ਕਹਿੰਦੇ ਨੇ ਅੱਜ ਤੋਂ ਬਾਅਦ ਇਸ ਨੂੰ ਆਖਣਾ ਮਰਦਾ ਨਾ, ਭਾਵ ਕਿ ਮਰੇਗਾ ਨਹੀਂ, ਇਹ ਸਦਾ ਵਾਸਤੇ ਅਮਰ ਹੋਏਗਾ। ਉਹ ਅਮਰ ਭਾਈ ਮਰਦਾਨਾ ਹੋਇਆ ਤੇ ਮਰਦਾਨੇ ਭਾਈ ਨੂੰ ਜਿਹੜੀ ਰਬਾਬ ਲੈ ਕੇ ਦਿੱਤੀ ਬੇਬੇ ਨਾਨਕੀ ਪਾਸੋਂ ਵੀਹ ਰੁਪਏ ਦੀ, ਉਹ ਵੀਹ ਰੁਪਏ ਦਾ ਲੰਗਰ ਕੀਰਤਨ ਦੀ ਦਾਤ ਬਖਸ਼ਿਸ਼ ਕੀਤੀ ਸਿੱਖਾਂ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਨੇ। ਉਹ ਕੀਰਤਨ ਦੀ ਦਾਤ ਅੱਜ ਕੀਰਤਨ ਦਾ ਲੰਗਰ ਆਪਣੇ ਨਗਰ ਰੋਟ ਨਗਰ ਦੇ ਵਿੱਚ ਜੋ ਲੱਗਿਆ ਹੈ। ਧਰਮ ਪ੍ਰਚਾਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਭੁਪਿੰਦਰ ਸਿੰਘ ਜੀ ਸੰਤ ਪ੍ਰਧਾਨ ਹਰਿਆਣਾ ਕਮੇਟੀ, ਜਥੇਦਾਰ ਸਾਡੇ ਸਤਿਕਾਰ ਦੇ ਯੋਗ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ, ਜਿਨ੍ਹਾਂ ਦੀ ਦੇਖ ਰੇਖ ਹੇਠ ਇਹ ਧਰਮ ਪ੍ਰਚਾਰ ਲਹਿਰ ਸਿਖਰਾਂ ਤੇ ਹੈ। ਥਾਂ ਪਰ ਥਾਂ ਜਥਿਆਂ ਦੀਆਂ ਡਿਊਟੀਆਂ ਲਾਈਆਂ, ਸਭ ਦਫ਼ਤਰ ਖੋਲ੍ਹੇ। ਆਪਣੇ ਜੀਂਦ ਜ਼ਿਲ੍ਹਾ ਵਿੱਚ ਸਭ ਦਫ਼ਤਰ ਖੋਲ੍ਹ ਕੇ ਜਿੱਥੇ ਬੜੀ ਮਹਾਨ ਕਿਰਪਾ ਹੋਈ ਸਤਿਗੁਰ ਜੀ ਦੀ, ਤੇ ਆਪ ਸਮੂਹ ਸਾਧ ਸੰਗਤਾਂ ਦਾ ਉਤਸ਼ਾਹ ਪਿਆਰ ਠਾਠਾ ਮਾਰਦਾ ਹੈ। ਸਾਡੇ ਸਤਿਕਾਰ ਦੇ ਯੋਗ ਜਥੇਦਾਰ ਇੰਚਾਰਜ ਸਾਹਿਬ ਭਾਈ ਸਾਹਿਬ ਭਾਈ ਸੂਬਾ ਸਿੰਘ ਜੀ, ਜਿਨ੍ਹਾਂ ਤੇ ਸਤਿਗੁਰ ਜੀ ਦੀ ਮਿਹਰ ਬਹੁਤ ਹੈ, ਉਹਨਾਂ ਦੇ ਸੱਦੇ ਅਨੁਸਾਰ ਆਪ ਸਿੱਖ ਸੰਗਤਾਂ ਦੇ ਦਰਸ਼ਨ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਤੇ ਆਓ ਸਾਧ ਸੰਗਤ ਜੀਓ, ਆਪਣਾ ਆਪਣੇ ਕੰਮਾਂ ਕਾਰਾਂ ਨੂੰ ਤਿਆਗਦੇ ਹੋਏ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਗੁਰ ਚਰਨਾਂ ਦੇ ਵਿੱਚ ਹਾਜ਼ਰੀਆਂ ਭਰੀਏ ਤੇ ਗੁਰ ਚਰਨਾਂ ਦੇ ਨਾਲ ਜੁੜ ਕੇ ਉਸ ਪਵਿੱਤਰ ਇਤਿਹਾਸ ਦੇ ਨਾਲ ਜੁੜਨਾ ਕਰੀਏ, ਜਿਹੜਾ ਲੰਗਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਨੇ ਲਾ ਕੇ ਬਖਸ਼ਿਸ਼ ਐਸੀ ਕੀਤੀ ਜਿਹੜਾ ਜੁਗੋ ਜੁਗ ਅਟਲ ਰਹੇਗਾ। ਉਹ ਲੰਗਰ ਜੋ ਕੀਰਤਨ ਦੀ ਦਾਤ ਬਖਸ਼ਿਸ਼ ਕੀਤੀ, ਉਹਨਾਂ ਲੰਗਰਾਂ ਵਿੱਚੋਂ ਜੋ ਸਰੰਗੀ ਦੀ ਤਾਰ ਮਿੱਠੀ ਧੁਨ ਵੱਜਦੀ ਹੈ, ਉਸ ਦੇ ਰਾਹੀਂ ਢਾਡੀ ਜਥਾ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੋਇਆ ਹੈ। ਸੋ ਆਓ ਸਾਧ ਸੰਗਤ ਜੀਓ, ਜੋ ਦੂਸਰਾ ਲੰਗਰ ਲਾਇਆ ਵੀਹ ਰੁਪਏ ਦਾ, ਸਾਧੂਆਂ ਨੂੰ ਲੰਗਰ ਛਕਾਇਆ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਨੇ। ਜਦੋਂ ਕਿ ਪਿਤਾ ਕਲਿਆਣ ਦਾਸ ਪਟਵਾਰੀ ਨੇ ਕਿਹਾ ਸੀ, ਨਾਨਕ ਤੂੰ ਸਾਰਾ ਦਿਨ ਵਿਹਲਾ ਘੁੰਮਦਾ ਰਹਿੰਦਾ ਹੈ, ਕੋਈ ਸੱਚਾ ਸੌਦਾ ਕਰ, ਐਸਾ ਵਣਜ ਕਰ, ਐਸਾ ਵਪਾਰ ਕਰ, ਕੋਈ ਨਫਾ ਖੱਟ ਕੇ ਆਵੀਂ। ਵੀਹ ਰੁਪਏ ਦੇ ਕੇ ਭਾਈ ਬਾਲੇ ਨੂੰ ਨਾਲ ਭੇਜਿਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਤੱਕਦੇ ਨੇ, ਸੰਤ ਰੈਣ ਮੰਡਲੀ ਬੈਠੀ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਸੰਤਾਂ ਮਹਾਂਪੁਰਖਾਂ ਨੂੰ ਪੁੱਛਦੇ ਨੇ, ਆਪ ਇਸ ਟੋਲੀ ਦੇ ਵਿੱਚ ਬੈਠੇ ਹੋ ਝੁੰਡ ਬਣਾ ਕੇ, ਇਸ ਦਾ ਕਾਰਨ ਕੀ ਹੈ? ਤਨ ਤੇ ਕੱਪੜਾ ਨਹੀਂ, ਢਿੱਡੋਂ ਵੀ ਭੁੱਖੇ ਲੱਗਦੇ ਹੋ। ਇੱਕ ਚੋਜ ਸੀ ਸਾਧ ਸੰਗਤ ਜੀ, ਉਹ ਸੰਤ ਮਹਾਂਪੁਰਖ ਨਾ ਕਦੇ ਢਿੱਡੋਂ ਭੁੱਖਾ ਹੋਇਆ, ਨਾ ਤਨ ਤੋਂ ਨੰਗਾ ਹੋਇਆ, ਪਰ ਇੱਕ ਚੋਜ ਪ੍ਰਮਾਤਮਾ ਦਾ ਐਸਾ, ਜਦੋਂ ਪ੍ਰਮਾਤਮਾ ਨੇ ਕੋਈ ਵਿਧ ਰਚਨੀ ਹੋਵੇ, ਐਸਾ ਉਹ ਚੋਜ ਅੱਜ ਪ੍ਰਮਾਤਮਾ ਨੇ ਵਰਤਾਇਆ। ਸੰਤ ਰੈਣ ਮਹਾਂਪੁਰਖ ਧੰਨ ਗੁਰੂ ਨਾਨਕ ਦੇਵ ਮਹਾਰਾਜ ਨਾਲ ਬਚਨ ਕਰਦੇ ਨੇ ਕਿ ਮਹਾਂਪੁਰਖੋ, ਸਾਡੇ ਇਲਾਕੇ ਦੇ, ਸਾਡੇ ਦੇਸ਼ ਦੇ ਗਰੀਬ ਲੋਕ ਭੁੱਖੇ ਸੌਣ, ਅਸੀਂ ਰੱਜ ਕੇ ਪੇਟ ਭਰ ਖਾਣਾ ਖਾ ਕੇ ਸੋਈਏ ਤੇ ਅਸੀਂ ਸੰਤ ਮਹਾਂਪੁਰਖ ਕਹਾਉਣ ਦੇ ਹੱਕਦਾਰ ਨਹੀਂ। ਤੇ ਦੂਜਾ ਸਵਾਲ ਸੀ ਪਾਤਸ਼ਾਹ ਦਾ ਕਿ ਤਨ ਤੇ ਕੱਪੜਾ ਕਿਉਂ ਨਹੀਂ ਪਾਇਆ, ਆਪ ਤਨ ਤੋਂ ਬਦਨ ਤੋਂ ਨੰਗੇ ਕਿਉਂ ਹੋ? ਉਸ ਸਵਾਲ ਦਾ ਜਵਾਬ ਅੱਗੋਂ ਸੰਤ ਰੈਣ ਦਿੰਦੇ ਹਨ, ਸਾਡੇ ਨਗਰ ਦੇ, ਸਾਡੇ ਦੇਸ਼ ਦੇ, ਸੰਸਾਰ ਦੇ ਵਿੱਚ ਗਰੀਬ ਲੋਕ ਠੰਡ ਦੇ ਵਿੱਚ ਠਰੂ ਠਰੂ ਕਰਨ ਤੇ ਅਸੀਂ ਤਨ ਤੇ ਨਿੱਘੇ ਗਰਮ ਕੱਪੜੇ ਪਾ ਕੇ ਆਰਾਮ ਦੇ ਨਾਲ ਸੋਈਏ ਤੇ ਸਾਡੇ ਵਾਸਤੇ ਇਹ ਠੀਕ ਨਹੀਂ। ਇਹ ਉਦਾਹਰਨ ਦੇ ਕੇ ਜਦੋਂ ਸੰਤ ਰੇ ਮਹਾਂਪੁਰਖ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਦੇ ਆਪਸ ਵਿੱਚ ਵਿਚਾਰ ਹੁੰਦੇ ਨੇ, ਬਚਨ ਹੁੰਦੇ ਨੇ, ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਭਾਈ ਬਾਲਿਆ, ਪਿਤਾ ਨੇ ਭੇਜਿਆ ਸੀ ਸਾਨੂੰ ਸੱਚਾ ਸੌਦਾ ਕਰਨ ਵਾਸਤੇ, ਇਸ ਤੋਂ ਹੋਰ ਉੱਚਾ ਸੱਚਾ ਸੌਦਾ ਕੋਈ ਹੋ ਨਹੀਂ ਸਕਦਾ। ਕਿਉਂ ਨਾ ਹੋਵੇ ਇਹਨਾਂ ਸੰਤਾਂ ਮਹਾਂਪੁਰਖਾਂ ਦੀ ਸੇਵਾ ਕਰਕੇ ਐਸਾ ਸੱਚਾ ਸੌਦਾ ਕਰ ਚੱਲੀਏ, ਵਪਾਰ ਕਰ ਚੱਲੀਏ। ਉਹ ਵਪਾਰ ਸੱਚਾ ਸੌਦਾ ਐਸਾ ਕੀਤਾ, ਵੀਹ ਰੁਪਏ ਦਾ ਲੰਗਰ ਲਾਇਆ, ਜਿਸ ਦੀ ਐਫ ਡੀ ਉੱਥੇ ਜਮ੍ਹਾਂ ਹੈ ਤੇ ਵੀਹ ਰੁਪਏ ਦਾ ਲੰਗਰ ਅੱਜ ਜੁਗੋ ਜੁਗ ਅਟਲ ਹੈ। ਇਹ ਦੋਵੇਂ ਲੰਗਰ ਸਤਿਗੁਰ ਪਾਤਸ਼ਾਹ ਨੇ ਆਪਾਂ ਨੂੰ ਬਖਸ਼ਿਸ਼ ਕੀਤੇ ਨੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਸਮੇਂ ਦੇ ਦਰਮਿਆਨ ਚੱਲਦੇ ਵਾਰੋ ਵਾਰ ਜੋਤ ਬਦਲਦੇ ਰਹੇ, ਚੋਲਾ ਬਦਲਦੇ ਰਹੇ, ਪਰ ਜੋਤ ਉਹੀ ਰਹੀ। ਅੱਜ ਦਸਵੇਂ ਜਾਮੇ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਅਵਤਾਰ ਧਾਰ ਕੇ ਆਏ ਨੇ। ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਦੇ ਘਰ ਮਾਤਾ ਗੁਜਰੀ ਦੀ ਕੁੱਖ ਨੂੰ ਭਾਗ ਲਾਇਆ। ਸਤਾਰਾਂ ਸੌ ਤੇਈ ਵਿਕਰਮੀ ਦਿਨ ਐਤਵਾਰ ਦਾ ਵਡਭਾਗਾ ਸਮਾਂ, ਪਟਨੇ ਸ਼ਹਿਰ ਦੀਆਂ ਗਲੀਆਂ ਨੂੰ ਭਾਗ ਲਾਇਆ। ਪਟਨੇ ਸ਼ਹਿਰ ਦੇ ਵਿੱਚ ਪਾਤਸ਼ਾਹ ਚੋਜ ਰਚਦੇ ਨੇ, ਹਾਣੀਆਂ ਦੇ ਨਾਲ ਖੇਡਾਂ ਕਰਦੇ ਨੇ। ਬੜੇ ਚੋਜ ਰਤੇ ਪਟਨੇ ਸ਼ਹਿਰ ਦੇ ਵਿੱਚ। ਸਮਾਂ ਆਪਣੀ ਚਾਲੇ ਚੱਲਦਾ ਗਿਆ। ਉਹ ਸਮਾਂ ਜਦੋਂ ਆਇਆ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਦਸਵੀਂ ਜੋਤ ਦੁਨੀਆ ਨੂੰ ਤਾਰਨ ਹਾਰੇ ਦੁਨੀਆ ਨੂੰ ਤਾਰਦੇ ਹੋਏ ਪਟਨੇ ਸ਼ਹਿਰ ਤੋਂ ਸਮੇਂ ਦੇ ਮੁਤਾਬਕ ਪਹੁੰਚੇ ਨੇ ਅਨੰਦਪੁਰ ਦੀ ਧਰਤੀ ਤੇ। ਸੁੱਖਾਂ ਵਸਦੀ ਅਨੰਦਪੁਰ ਦੀ ਧਰਤੀ, ਜਿੱਥੇ ਅੱਜ ਵੀ ਸਿੱਖ ਬੜੀ ਸ਼ਰਧਾ ਭਾਵਨਾ ਦੇ ਨਾਲ ਜੈਸੀ ਵੀ ਕੋਈ ਅਰਦਾਸ ਲੈ ਕੇ ਜਾਵੇ, ਭਾਵਨਾ ਲੈ ਕੇ ਜਾਵੇ, ਉਸੇ ਤਰ੍ਹਾਂ ਦੀ ਉਹ ਅਰਦਾਸ ਬੇਨਤੀ ਸਤਿਗੁਰ ਪ੍ਰਵਾਨ ਕਰਦੇ ਨੇ। ਸਤਿਗੁਰ ਜੀ ਦੀ ਮਹਾਫਰਮਾਨ ਵੀ ਹਨ, ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਆਗਿਆ ਕੀਚੇ ਅਰਦਾਸ। ਅਰਦਾਸ ਸੱਚੇ ਸਤਿਗੁਰ ਜੀ ਦੇ ਅੱਗੇ ਬਿਨ ਬੋਲਿਆਂ ਤੋਂ ਹਿਰਦਿਓਂ ਅਰਦਾਸ, ਸੱਚੇ ਦਿਲੋਂ ਦਿਲ ਦੀਆਂ ਗਹਿਰਾਈਆਂ ਚੋਂ ਅਰਦਾਸ ਹੁੰਦੀ ਹੈ, ਉਹ ਅਰਦਾਸ ਛੇਤੀ ਪ੍ਰਵਾਨ ਹੁੰਦੀ ਹੈ। ਕਿ ਉਹ ਅਰਦਾਸ ਹਿਰਦਿਓਂ ਅਨੰਦਪੁਰ ਦੀ ਧਰਤੀ ਵੀ ਕਰ ਰਹੀ ਸੀ। ਅਨੰਦਪੁਰ ਦੀ ਧਰਤੀ ਤੇ ਅੱਜ ਸ਼ਰਨ ਛੁਹਾਏ ਨੇ ਪਾਤਸ਼ਾਹ ਨੇ। ਅਨੰਦਪੁਰ ਦੀ ਧਰਤੀ ਤੇ ਗਹਿਮਾ ਗਹਿਮ ਹੈ। ਜਦੋਂ ਪਾਤਸ਼ਾਹ ਦੀਵਾਨ ਸਜਾ ਕੇ ਸੰਗਤਾਂ ਨੂੰ ਨਿਹਾਲ ਕਰਦੇ ਨੇ, ਨਜ਼ਰੋਂ ਨਜ਼ਰ ਨਿਹਾਲ ਕਰਦੇ ਨੇ। ਇਧਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਹਿੰਦੂਆਂ ਦੀ ਖਾਤਰ ਹਿੰਦ ਚਾਦਰ ਦੀ ਰੱਖਿਆ ਕਰਨ ਵਾਸਤੇ, ਲਹਿੰਦੇ ਜੰਜੂਆਂ ਨੂੰ ਰੋਕਣ ਵਾਸਤੇ ਸਾਧ ਸੰਗਤ ਜੀਓ, ਆਪਣਾ ਆਪ ਬਲੀਦਾਨ ਦੇਣ ਵਾਸਤੇ ਤਿਆਰ ਹੋ ਗਏ ਨੇ। ਸਮਾਂ ਤੱਕੋ ਸਾਧ ਸੰਗਤ ਜੀਓ, ਇੱਕ ਸਮਾਂ ਉਹ ਸੀ ਜਦੋਂ ਪਹਿਲੇ ਜਾਮੇ ਦੇ ਵਿੱਚ ਧੱਕੇ ਦੇ ਨਾਲ ਜੰਜੂ ਪਾਇਆ ਜਾ ਰਿਹਾ ਸੀ, ਧੱਕੇ ਦੇ ਨਾਲ ਜੰਜੂ ਪਾਉਣ ਤੋਂ ਮਨਾਹੀ ਕੀਤੀ, ਉਦੋਂ ਜੰਜੂ ਪਾਇਆ ਨਹੀਂ, ਸੂਤ ਦਾ ਜਨੇਊ ਪਾਇਆ ਨਹੀਂ। ਤੇ ਅੱਜ ਦਸਵੇਂ ਨੌਵੇਂ ਜਾਮੇ ਵਿੱਚ ਧੱਕੇ ਨਾਲ ਜਨੇਊ ਲਾਹਿਆ ਜਾ ਰਿਹਾ ਤੇ ਧੱਕੇ ਨਾਲ ਜਨੇਊ ਗੁਰੂ ਨਾਨਕ ਦੇਵ ਜੀ ਦੀ ਜੋਤ ਲਾਹੁਣ ਨਹੀਂ ਦਿੰਦੀ, ਰੱਖਿਆ ਕਰਦੀ ਹੈ। ਹਿੰਦੂ ਧਰਮ ਦੀ ਰੱਖਿਆ ਕੀਤੀ। ਜਦੋਂ ਕਸ਼ਮੀਰੀ ਪੰਡਤਾਂ ਨੇ ਜਾ ਕੇ ਅਰਜ਼ ਕੀਤੀ, ਅਰਜ਼ੋਈ ਕੀਤੀ, ਰੋ ਰੋ ਕੇ ਕੁਰਲਾ ਕੇ ਹਾੜੇ ਕੱਢੇ, ਢਿਲਕੀਆਂ ਹੋਈਆਂ ਬੋਦੀਆਂ। ਉਸ ਵਕਤ ਪੌਣੇ ਨੌ ਸਾਲ ਦੀ ਉਮਰ ਵਿੱਚ ਮੇਰੇ ਗੋਬਿੰਦ ਰਾਏ।